ਆ DEV KHAROD ਦੀ ਫਿਲਮ ਫਲਾਪ ਹੋ ਗਈ ਆ DAKKUAN DA MUNDA, ਤੇ ਇਹ ਵੀਡੀਓ ਬਣਾ ਕੇ ਤੇ ਪੰਜਾਬ ਦੇ ਲੋਕਾਂ ਨੂੰ ਦੋਸ਼ ਦੇਣ ਡਿਆ ਵੀ ਪੰਜਾਬ ਦੇ ਲੋਕ ਹੀ ਮਾੜੇ ਆ, ਪੰਜਾਬ ਦੇ ਲੋਕ ਸਿਨੇਮਾ ਦੀ ਸਪੋਰਟ ਨਹੀਂ ਕਰ ਰਹੇ। ਫਿਰ ਇਕਬਾਲ ਚਾਨਾ ਵਰਗੇ ਇੱਕ ਵਧੀਆ ਬੰਦੇ ਨੂੰ ਟਾਰਗੇਟ ਕਰ ਰਿਹਾ, ਉਹ ਬੁੱਢੇ ਦਾ ਦਿਮਾਗ ਹਿੱਲ ਗਿਆ, ਉਹ ਪੁਰਾਣੇ ਜ਼ਮਾਨੇ ਦਾ, ਉਹ ਪਝੱਤਰ ਦਾ, ਉਹਦਾ ਉਹਦਾ ਫਲਾਨ। ਮੈਂ ਤੁਹਾਡੀ ਨਚਾਰਾਂ ਭੰਡਾਂ ਦੀ ਕੋਈ ਗਲਤੀ ਨਹੀਂ, ਜਿਹੜਾ ਤੁਸੀਂ ਪਿਛਲੇ ਪੰਦਰਾਂ ਸਾਲਾਂ 'ਚ ਗੰਦ ਪਾ ਪਾ ਕੇ ਲੋਕਾਂ ਨੂੰ, ਲੋਕਾਂ ਦੇ ਬੱਚਿਆਂ ਨੂੰ ਮਿਸਗਾਈਡ ਕੀਤਾ, ਤੁਹਾਡੀ ਕੋਈ ਗਲਤੀ ਨਹੀਂ। ਗਲਤੀ ਪੰਜਾਬ ਦੇ ਲੋਕਾਂ ਦੀ ਆ ਜਿਹੜਾ ਤੁਹਾਡੀਆਂ ਫਿਲਮਾਂ ਦੇਖਣੀਆਂ ਬੰਦ ਕਰਤੀਆਂ, ਤੁਹਾਡਾ ਕਮਾਈ ਦਾ ਸਾਧਨ ਬੰਦ ਕਰਾ ਦਿੱਤਾ। ਦੇਖੋ ਮਲਕੀਤ ਰੌਣੀ ਦੇ ਪਿੱਟ ਸਿਆਪਾ ਕਰਦਾ, ਪੰਜਾਬੀ ਸਿਨੇਮਾ ਬਚਾ ਲਓ, ਪੰਜਾਬੀ ਸਿਨੇਮਾ ਬਚਾ ਲਓ, ਪੰਜਾਬੀ ਸਿਨੇਮਾ ਬਚਾ ਲਓ। ਉਹ ਭਾਈ ਪੰਜਾਬੀ ਸਿਨੇਮਾ ਬਚਿਆ ਹੀ ਹੋਇਆ ਆ। ਲੋਕਾਂ ਨੇ ਘਰੋਂ ਘਰੀ ਸਟੂਡੀਓ ਖੋਲ੍ਹ ਲਏ, ਲੋਕ ਬਲੌਗਿੰਗ ਵਧੀਆ ਕਰਦੇ ਆ, ਵਧੀਆ ਜੱਗੀ ਟੈਲੀਵਿਜ਼ਨ, ਹੋਰ ਬਹੁਤ ਸਾਰੇ, ਟੋਕਰਾ ਟੀਵੀ ਦੇਖੋ, ਬਹੁਤ ਸਾਰਾ ਸਿਨੇਮਾ ਵਿਸ਼ਾਲ ਹੋ ਗਿਆ ਆ। ਗੱਲ ਰਹੀ ਤੁਹਾਡੀ ਨਚਾਰਾਂ ਭੰਡਾਂ ਦੀ, ਜਿਹੜੇ ਮੁਹਾਲੀ ਰਹਿੰਦੇ ਸੀ ਤੇ ਤੁਹਾਡੀਆਂ ਦੁਕਾਨਾਂ ਹੁਣ ਬੰਦ ਆ, ਤੁਸੀਂ ਜਿੰਨੇ ਮਰਜ਼ੀ ਪਿੱਟ ਸਿਆਪੇ ਕਰ ਲਓ, ਤੁਹਾਡੀਆਂ ਦੁਕਾਨਾਂ ਵੀ ਬੰਦ ਆ। ਤੇ ਹੁਣ ਤੁਹਾਡੇ ਲੋਕਾਂ ਨੇ ਜੂਤ ਵੀ ਫੇਰਨਾ, ਜਿਹੜਾ ਤੁਸੀਂ ਪਿਛਲੇ ਪੰਦਰਾਂ ਸਾਲਾਂ 'ਚ ਗੰਦ ਪਾਇਆ, ਲੋਕਾਂ ਨੂੰ ਮਿਸਗਾਈਡ ਕੀਤਾ ਨਾ, ਲੋਕਾਂ ਦੇ ਬੱਚਿਆਂ ਨੂੰ ਉਜਾੜਿਆ, ਤੇ ਤੁਹਾਡੇ ਹੁਣ ਜੂਤ ਫਿਰਨੇ ਆ। ਕਲਾਕਾਰ ਸਾਊਥ ਦੇ ਆ, ਅੱਜ ਤਾਮਿਲਨਾਡੂ ਦੀ ਜੀਡੀਪੀ ਪੰਜਾਬ ਤੋਂ ਸੱਤ ਗੁਣਾ ਵੱਧ, ਉਹ ਉੱਥੋਂ ਦੇ ਕਲਾਕਾਰਾਂ ਕਰਕੇ ਪੂਰੇ ਸਾਊਥ ਦੀ ਜੀਡੀਪੀ ਵੱਧ ਆ। ਹਰ ਸਮਾਜਿਕ ਮੁੱਦਾ ਉਹਨਾਂ ਉਭਾਰਿਆ, ਹਰ ਸਮਾਜਿਕ ਮੁੱਦਾ। ਤੁਸੀਂ ਪਿਛਲੇ ਪੰਦਰਾਂ ਸਾਲਾਂ 'ਚ ਨਚਾਰੋ ਭੰਡੋ, ਕੋਈ ਇੱਕ ਫਿਲਮ ਵੀ ਦੱਸ ਦਿਓ ਪੰਜਾਬ ਤੇ ਬਣੀ ਹੋਵੇ। ਤੇ ਤੁਸੀਂ ਪੰਜਾਬ ਦਾ ਕਿਰਤੀ ਜੱਟ ਜਿਹਨੂੰ ਫੁਕਰਾ ਤੇ ਗੁੰਡਾ ਵਿਖਾਤਾ। ਉਹ ਯਾਰ ਪੰਜਾਬ 'ਚ ਸਭ ਤੋਂ ਜ਼ਿਆਦਾ ਜ਼ਮੀਨਾਂ ਵਾਲੇ ਜੱਟਾਂ ਨੇ ਫਾਹਾ ਲੈ ਲਿਆ, ਆਤਮ ਹੱਤਿਆ ਕੀਤੀਆਂ, ਦਵਾਈਆਂ ਪੀਤੀਆਂ, ਕਰਜ਼ੇ ਤੋਂ ਦੁਖੀ ਹੋ ਗਏ। ਤੁਸੀਂ ਕਿਹੜਾ ਜੱਟ ਵਿਖਾਤਾ? ਤੁਸੀਂ ਤਾਂ ਮੇਨ ਜਿਹੜੀ ਕਾਸਟ ਆ ਪੰਜਾਬ ਦੀ ਉਹਨੂੰ ਹੀ ਬਦਨਾਮ ਕਰਕੇ ਸੁੱਟਤਾ। ਹੈਂ ਲਾਹਨਤੀਓ, ਤੁਹਾਡੇ ਹੁਣ ਜੁੱਤੀਆਂ ਵੱਜਣ ਵਾਲੀਆਂ ਆ ਤੇ ਪੈਣੀਆਂ ਸ਼ੁਰੂ ਹੋ ਜਾਣੀਆਂ ਛੇਤੀ। ਆ ਜਿਹੜੇ ਤੁਸੀਂ ਨਾਲ ਰੱਖੀ ਫਿਰਦੇ ਬਾਉਂਸਰ, ਇਹ ਵਿਚਾਰੇ ਉਹ ਲੋਕ ਆ ਜਿਹੜੇ ਭਲਵਾਨ ਕਬੱਡੀ ਵਾਲੇ, ਖੇਡਾਂ ਦਾ ਬੇੜਾ ਗਰਕ ਹੋ ਗਿਆ ਤੇ ਉਹ ਵਿਚਾਰੇ ਇਹਨਾਂ ਨਚਾਰਾਂ ਭੰਡਾਂ ਨਾਲ, ਜਿਹੜੇ ਅਸਲੀ ਹੀਰੋ ਸੀ ਉਹ ਬਾਉਂਸਰ ਬਣ ਗਏ ਇਹਨਾਂ ਨੂੰ ਬਚਾਉਣ ਵਾਸਤੇ। ਬਿਲਕੁਲ ਨਾ ਬਚਾਓ ਇਹਨਾਂ ਨੂੰ, ਇਹਨਾਂ ਦੇ ਪੈਣ ਦਿਓ। ਜਿੱਥੇ ਇਹਨਾਂ ਨੂੰ ਪੈਣ ਲੱਗਦੀਆਂ ਹੁੰਦੀਆਂ ਨਾਲ ਆਪ ਹੋ ਕੇ ਮਾਰਿਆ ਕਰੋ। ਕੋਈ ਗੱਲ ਨਹੀਂ, ਆਪਾਂ ਹੌਲੀ ਹੌਲੀ ਰੈਵੋਲੂਸ਼ਨ ਲਿਆ ਰਹੇ ਹਾਂ, ਹੌਲੀ ਹੌਲੀ ਲੋਕਾਂ ਨੂੰ ਆਪਣੇ ਵੀਡੀਓ 'ਚ ਸਮਝਾ ਰਹੇ ਹਾਂ। ਪਿੰਡੋਂ ਪਿੰਡ ਸੱਥਾਂ ਖੁੱਲ੍ਹਣ, ਪਿੰਡੋਂ ਪਿੰਡ ਮੈਚ ਹੋਣ, ਖਿਡਾਰੀਆਂ ਨੂੰ ਚੰਗੇ ਪੈਸੇ ਦਿੱਤੇ ਜਾਣ, ਫੇਰ ਤੋਂ ਆਪਾਂ ਕੋਸ਼ਿਸ਼ ਕਰਾਂਗੇ। ਬੰਦੇ ਯਾਰ ਕਰਦੇ ਕਿਹੜਾ ਰੱਬ ਨੇ ਆਪ, ਰੱਬ ਨੇ ਵੀ ਅੱਗਿਓਂ ਇੱਦਾਂ ਹੀ ਬੰਦਿਆਂ ਦੇ ਮਨਾਂ 'ਚ ਹੀ ਲਿਆਉਣੀ ਹੁੰਦੀ ਚੀਜ਼। ਤੇ ਆਪਾਂ ਹੌਲੀ ਹੌਲੀ ਪੰਜਾਬ 'ਚ ਖੇਡਾਂ ਲਿਆਵਾਂਗੇ ਤੇ ਫਿਰ ਤੋਂ ਆਪਣੇ ਵੀਰ ਕਬੱਡੀ ਵਾਲੇ ਭਲਵਾਨ ਖੇਡਾਂ ਖੇਡ ਸਕਣਗੇ, ਆਪਣੇ ਘਰ ਇੱਕ ਚੰਗੀ ਸਰਵਾਈਵ ਕਰ ਸਕਣਗੇ। ਬਾਕੀ ਜਿਹੜੇ ਨਚਾਰ ਭੰਡ ਆ, ਇਹਨਾਂ ਦੇ ਜੁੱਤੀਆਂ ਵੱਜਣੀਆਂ ਵੱਜਣੀਆਂ। ਬੜਾ ਮਾਲ ਲੁੱਟਿਆ ਇਹਨਾਂ, ਪੰਜਾਬ ਦਾ ਕਲਚਰ ਖਤਮ ਕੀਤਾ। ਪੰਜਾਬ ਦਾ ਕਲਚਰ ਖਤਮ ਕਰਕੇ ਉਸ ਤੋਂ ਬਾਅਦ ਇਹ ਸਿੱਖ ਧਰਮ ਵੱਲ ਹੋ ਗਏ। ਉਹ ਤੇ ਸ਼ੁਕਰ ਆ ਮੌਕੇ ਤੇ ਹੀ ਮੌਕਾ ਸਾਂਭ ਲਿਆ ਲੋਕਾਂ ਨੇ, ਇਹਨਾਂ ਨੂੰ ਅਵੋਇਡ ਕਰਤਾ ਵੀ ਇਹ ਇਹ ਫਿਰ ਸਿੱਖ ਧਰਮ ਦਾ ਸੱਤਿਆਨਾਸ਼ ਕਰਨਗੇ। ਇਹ ਜਿਨ੍ਹਾਂ ਨੇ ਹੁਣ ਤੱਕ ਸਿੱਖ ਧਰਮ ਦੇ ਆਪੋਜੀਟ ਭੁਗਤਦੇ ਰਹੇ ਭੰਡ ਨਚਾਰ, ਕੋਈ ਇੱਕ ਲਾਈਨ ਜਿਨ੍ਹਾਂ ਨੂੰ ਗੁਰਬਾਣੀ ਦੀ ਪੜ੍ਹਨੀ ਨਹੀਂ ਆਉਂਦੀ, ਉਹ ਸਿੱਖ ਧਰਮ ਦੇ ਫਿਲਮਾਂ ਬਣਾਉਣਗੇ ਤੇ ਬੇੜਾ ਗਰਕ ਕਰ ਦੇਣਗੇ ਨਾ ਧਰਮ ਦਾ। ਭਾਈ ਧਰਮ ਦੇ ਫਿਲਮਾਂ ਬਣ, ਸੰਜੇ ਲੀਲਾ ਬੰਸਾਲੀ ਵਰਗਾ ਫਿਲਮ ਬਣਾਵੇ, ਸਾਲ ਦੋ ਸਾਲ ਪ੍ਰੋਪਰ ਰਿਸਰਚ ਕਰੇ ਤੇ ਉਹ ਵੀ ਸਿੱਖ ਕੌਮ ਦੇ ਵੱਡੇ ਆਗੂਆਂ ਦੇ ਮਿਲ ਕੇ ਹਿਸਾਬ ਨਾਲ ਚੀਜ਼ ਬਣੇ। ਇਹ ਜਿਹੜਾ ਨਚਾਰ ਭੰਡ ਮਹਿਕਮਾ, ਇਹ ਬਿਲਕੁਲ ਸਿੱਖ ਧਰਮ ਦੇ ਫਿਲਮ ਨਾ ਬਣਾਵੇ, ਇਹ ਨੁਕਸਾਨ ਕਰ ਦੇਣਗੇ। ਪੰਜਾਬ ਦਾ ਕਲਚਰ ਡੁਬੋਤਾ ਨਾ ਇਹਨਾਂ, ਨੰਗਾ ਨਾਚ ਹੋਣ ਡਿਆ ਨਾ, ਸਿੱਖ ਧਰਮ ਦਾ ਵੀ ਨੁਕਸਾਨ ਕਰ ਦੇਣਗੇ ਵੀਰੋ, ਨੁਕਸਾਨ ਕਰ ਦੇਣਗੇ ਬਿਲਕੁਲ। ਇਹ ਸਿੱਖ ਧਰਮ ਦੇ ਫਿਲਮਾਂ ਨਾ ਬਣਾਉਣ। ਸਿੱਖ ਧਰਮ ਦੇ ਫਿਲਮਾਂ ਪ੍ਰੋਪਰ ਅਨੁਰਾਗ ਸਿੰਘ ਵਰਗਾ ਡਾਇਰੈਕਟਰ ਬਣਾਵੇ, ਸੰਜੇ ਲੀਲਾ ਬੰਸਾਲੀ ਵਰਗਾ ਬਣਾਵੇ। ਇਹ ਹੁਣ ਪਿੱਟ ਸਿਆਪੇ ਕਰਨ ਡਿਆ DEV KHAROD, ਮੇਰੀ ਫਿਲਮ ਫਲਾਪ ਹੋ ਗਈ ਤੇ ਲੋਕਾਂ ਦਾ ਹੀ ਦੋਸ਼ ਆ। ਦੱਸੋ ਹੱਦ ਹੋ ਗਈ। ਤੁਸੀਂ ਗੰਦ ਖਾਨਾ ਵਿਖਾਓਗੇ, ਜੋ ਪੰਜਾਬ 'ਚ ਹੁੰਦਾ ਹੀ ਨਹੀਂ ਉਹ ਵਿਖਾ ਦੋਗੇ ਤੇ ਲੋਕਾਂ ਦਾ ਇੱਕ ਦਿਨ ਤੇ ਦਿਮਾਗ ਕੰਮ ਕਰਨਾ ਨਾ ਵੀ ਭਾਈ ਇਹ ਤਾਂ ਪੰਜਾਬ ਹੈ ਹੀ ਨਹੀਂ। ਪੰਜਾਬ 'ਚ ਛੱਤੀ ਸੌ ਮੁਸ਼ਕਲਾਂ, ਤੁਸੀਂ ਕੋਈ ਇੱਕ ਮੁਸ਼ਕਲ ਵੀ ਸਾਹਮਣੇ ਨਹੀਂ ਲਿਆਂਦੀ, ਤੁਸੀਂ ਉਲਟਾ ਹੋਰ ਹੀ ਕੁਝ ਵਿਖਾ ਕੇ ਪੰਜਾਬ ਨੂੰ ਬਦਨਾਮ ਕਰਤਾ। ਤੇ ਹੁਣ ਤੁਹਾਡੀਆਂ ਫਿਲਮਾਂ ਨਹੀਂ ਚੱਲਦੀਆਂ, ਤੁਸੀਂ ਪਿੱਟ ਸਿਆਪੇ ਕਰਨ ਡਏ ਆ ਤੇ ਦੋਸ਼ ਵੀ ਲੋਕਾਂ ਨੂੰ ਦੇਣ ਡਏ। ਤੇ ਐਡਾ ਵੱਡਾ ਇਕਬਾਲ ਚਾਨਾ, ਐਡਾ ਵੱਡਾ ਉਹ ਵਧੀਆ ਸਰਵੇਖਣ ਕਰਦਾ, ਜਿਹੜਾ ਇੰਡਸਟਰੀ ਦਾ ਹੰਢਿਆ ਵਰਤਿਆ ਬੰਦਾ, ਲੜਕੀ ਉਹਦੀ ਅੱਜ O T T ਦੀ ਸਟਾਰ ਆ, ਪੂਰਾ O T T ਦੇ ਟੇਪ। ਜਦੋਂ ਦਾ O T T ਆਇਆ ਨਾ, ਭੰਡਾਂ ਨਚਾਰਾਂ ਨੂੰ ਬੰਬੇ ਵੀ ਤੇ ਚੰਡੀਗੜ੍ਹ ਵੀ ਬੁਖਾਰ ਚੜ੍ਹਿਆ ਹੋਇਆ ਵੀ ਸਾਡਾ ਤੇ ਦੁਕਾਨਾਂ ਬੰਦ ਹੋ ਗਈਆਂ। O T T ਵਿੱਚ ਵੀ ਟੈਲੈਂਟ ਵੇਖਿਆ ਜਾਂਦਾ ਆ, ਉੱਥੇ ਦਲਾਲੀਆਂ ਨਹੀਂ ਚੱਲਦੀਆਂ, ਉੱਥੇ ਇਹ ਨਹੀਂ ਵੀ ਸਿਨੇਮਿਆਂ ਦੇ ਕਬਜ਼ਾ ਕਰਕੇ ਆਪਣੀ ਫਿਲਮ ਲਾਓ ਤੇ ਗੰਦ ਵਿਖਾਓ, ਨਹੀਂ, ਉਹ ਓਪਨ ਮਾਰਕੀਟ ਹੋ ਗਈ ਆ। ਤੇ ਇਹ ਹੁਣ ਪਿੱਟਣ ਡਿਆ, ਸਵੇਰ ਦੀਆਂ ਮੇਰੀਆਂ ਕਈ ਵੀਡੀਓ ਵੇਖ ਲਈਆਂ, ਪਿੱਟ ਸਿਆਪੇ ਕਰਨ ਡਿਆ, ਲੋਕਾਂ ਨੂੰ ਮਾੜਾ ਕਹਿਣ ਡਿਆ ਵੀ ਤੁਸੀਂ ਫਿਲਮਾਂ ਨਹੀਂ ਵੇਖਦੇ। ਉਹ ਮਲਕੀਤ ਰੌਣੀ ਵੀ ਪਿੱਟ ਸਿਆਪੇ ਕਰੀ ਜਾਂਦਾ ਆ, ਪੰਜਾਬੀ ਸਿਨੇਮਾ ਬਚਾ ਲਓ। ਉਹ ਪੰਜਾਬੀ ਸਿਨੇਮਾ ਨਹੀਂ, ਇਹ ਜਿਹੜੇ ਪੰਦਰਾਂ ਵੀਹ ਹੈਗੇ ਨਾ ਬੈਠੇ ਨਚਾਰ ਭੰਡ ਕਬਜ਼ਾ ਕਰਕੇ ਪਿਛਲੇ ਪੰਦਰਾਂ ਸਾਲਾਂ 'ਚ, ਅਸਲ ਵਿੱਚ ਇਹ ਇਹਨਾਂ ਨੂੰ ਆਪਣੇ ਆਪ ਨੂੰ ਬਚਾਉਣ ਦਾ ਕਹਿੰਦੇ ਵੀ ਸਾਨੂੰ ਬਚਾ ਲਓ। ਇਹਨਾਂ ਦੀਆਂ ਹੁਣ ਦੁਕਾਨਾਂ ਬੰਦ ਹੋ ਰਹੀਆਂ ਤੇ ਇਹਨਾਂ ਦੇ ਜੂਤ ਵੀ ਵੱਜਿਆ ਕਰਨੇ ਹੁਣ ਛੇਤੀ, ਵੱਜਣੇ ਸ਼ੁਰੂ ਹੋ ਗਏ ਆ। ਤੇ ਹੁਣ ਰੋਜ਼ ਤੁਸੀਂ ਤਮਾਸ਼ਾ ਵੇਖਿਆ ਕਰਨਾ। ਧੰਨਵਾਦ ਵੀਰੋ, ਵੀਡੀਓ ਸ਼ੇਅਰ ਕਰ ਦਿਓ।